ਜੇ ਇਮਾਨਦਾਰੀ ਨਾਲ ਚੱਲਾਂਗੇ ਤਾਂ ਪੰਜਾਬ ਆਪਣਾ ਬਚ ਰਹੂਗਾ, ਪਾਣੀ ਬਚ ਰਹੂਗਾ, ਧਰਤੀ ਬਚ ਰਹੂਗੀ। ਕਈ ਭਰਾ ਕਹਿੰਦੇ ਨੇ ਯਾਰ ਤੂੰ ਜੀਰੀ ਲਾਉਣ ਲੱਗ ਗਿਆ, ਤੂੰ ਕੀ ਪਾਣੀ ਨਹੀਂ ਖਰਾਬ ਕਰਦਾ? ਮੈਂ ਉਹਨਾਂ ਭਰਾਵਾਂ ਨੂੰ ਦੱਸਣਾ ਚਾਹਣਾ ਕਿ ਯਾਰ ਸਰਕਾਰ ਸਾਨੂੰ ਨਾ MSP ਦੇ ਦੇ, ਵਧੀਆ ਫਸਲਾਂ ਤੇ MSP ਦੇਵੇ। ਸਭ ਤੋਂ ਝੋਨਾ ਪਹਿਲਾਂ ਲਾਉਣਾ ਬੰਦ ਅਸੀਂ ਕਰਾਂਗੇ। ਤੇ ਹੁਣ ਜਦੋਂ ਸਰਕਾਰ MSP ਨਹੀਂ ਲੈਂਦੀ, ਰੁਲੀਆਂ ਤੇ ਫਸਲਾਂ ਸਾਡੀਆਂ ਇਹ ਜਾਂਦੀਆਂ ਨੇ ਜਿਨ੍ਹਾਂ ਤੇ MSP ਹੈ। ਜਿਨ੍ਹਾਂ ਤੇ MSP ਨਹੀਂ, ਉਹ ਤਾਂ ਰੁਲਣੀਆਂ ਨੇ। MSP ਦਬਾ ਦਿਓ ਚਾਰ ਪੰਜ ਫਸਲਾਂ ਤੇ ਜੋ ਪੰਜਾਬ ਦੇ ਵਿੱਚ ਹੁੰਦੀਆਂ ਨੇ। ਸਭ ਤੋਂ ਪਹਿਲਾਂ ਝੋਨਾ ਬੰਦ ਅਸੀਂ ਕਰਾਂਗੇ। ਆ ਮੋਟਰ ਚੱਲ ਰਹੀ ਹੈ। ਸਰਕਾਰ ਤਾਂ ਚਾਹੁੰਦੀ ਹੈ ਕਿ ਇਹ ਧਰਤੀ ਉੱਜੜ ਜੇ, ਬੰਜੜ ਹੋ ਜੇ। ਕਈ ਭਰਾ ਕਹਿੰਦੇ ਨੇ ਵੀ ਸਰਕਾਰ ਨੇ ਲਾਈਟ ਵਾਧੂ ਛੱਡ ਰੱਖੀ ਹੈ, ਪਰ ਚੱਲ ਮੈਂ ਉਹਨਾਂ ਦੋਵਾਂ ਤਰੀਕਿਆਂ ਤੇ ਕਹਿਣਾ ਵੀ ਜੇ ਤਾਂ ਲਾਈਟ ਵੱਧ ਛੱਡ ਰੱਖੀ ਹੈ ਤਾਂ ਸਾਡਾ ਵੀ ਫਰਜ਼ ਬਣਦਾ ਕਿ ਜਦੋਂ ਸਾਡਾ ਵਾਹਣ ਭਰ ਗਿਆ, ਅਸੀਂ ਇਹਨੂੰ ਬੰਦ ਕਰ ਦਈਏ, ਫਾਲਤੂ ਪਾਣੀ ਨਾ ਛੱਡੀਏ। ਦੂਜੀ ਗੱਲ, ਇਹਦਾ ਦੂਜਾ ਹਿੱਸਾ ਇਹ ਵੀ ਹੈ ਕਿ ਸਰਕਾਰਾਂ ਚਾਹੁੰਦੀਆਂ ਨੇ ਕਿ ਇਹਨਾਂ ਦੇ ਜ਼ਮੀਨਾਂ ਬੰਜੜ ਹੋ ਜਾਣ, ਪਾਣੀ ਛੇਤੀ ਮੁੱਕ ਜੇ ਤੇ ਅਸੀਂ ਤੇ ਫੈਕਟਰੀਆਂ ਲਾ ਦਈਏ। ਲਓ, ਮੈਂ ਹੁਣ ਟਾਈਮ ਪੂਰਾ ਹੋ ਗਿਆ ਮੋਟਰ ਦਾ, ਜਿੰਨੇ ਵਜੇ ਤੱਕ ਲਾਈਟ ਆਉਣੀ ਸੀ। ਪਾਣੀ ਭਰ ਗਿਆ, ਛੱਡਣਾ ਚਾਹੁੰਦਾ ਮੈਂ ਛੱਡ ਵੀ ਸਕਦਾ ਸੀ ਵੀ ਯਾਰ ਵਾਹਣ ਠੰਡਾ ਕਰ ਦਿੰਦੇ ਆ। ਕਈ ਲੋਕ ਇਹੀ ਕਹਿ ਕੇ ਛੱਡ ਦਿੰਦੇ ਨੇ ਯਾਰ ਵਾਹਣ ਠੰਡਾ ਕਰ ਦਿੰਦੇ ਆ, ਪਰ ਟਾਈਮ ਪੂਰਾ ਹੋ ਗਿਆ ਜਿੰਨੇ ਵਜੇ ਤੱਕ ਲਾਈਟ ਆਉਣੀ ਸੀ, 8 ਘੰਟੇ, ਤੇ ਆਪਾਂ ਲੱਗਿਆਂਗੇ ਬੰਦ ਕਰਨ। ਇਹ ਆ ਲਓ, ਮੈਂ ਕਿਸਾਨ ਭਰਾਵਾਂ ਨੂੰ ਬੇਨਤੀ ਕਰਦਾ ਕਿ ਬਾਈ ਉਦੋਂ ਤੱਕ ਵਰਤਿਆ ਕਰੋ ਮੋਟਰ ਨੂੰ ਜਿੰਨੀ ਲੋੜ ਹੁੰਦੀ ਹੈ। ਐਵੇਂ ਵਾਧੂ ਵਾਹਣਾਂ ਦੇ ਵਿੱਚ ਛੱਡ ਕੇ ਯਾਰ ਪਾਣੀ ਖਰਾਬ ਨਾ ਕਰੋ। ਇਹ ਬਚਾ ਲਓ ਪੰਜਾਬ ਨੂੰ, ਜਿੰਨਾ ਆਪਦੇ ਆਪ ਬਚਾ ਸਕਦੇ ਉਹਨਾਂ ਦਾ ਬਚਾ ਲਓ ਯਾਰ। ਇਹ ਨਹੀਂ ਹੁੰਦਾ ਕਿ ਸਾਰੇ ਕਿਤੇ ਯਾਰ ਸਰਕਾਰਾਂ ਹੀ ਗਲਤ ਨੇ, ਆਪਾਂ ਵੀ ਬਹੁਤ ਥਾਵਾਂ ਤੇ ਗਲਤ ਹਾਂ। ਇੱਥੇ ਮੇਰੇ ਕੋਲੇ ਵਾਹਣ ਪਿਆ, ਮੇਰੇ 6 ਕਿੱਲੇ ਹਲੇ ਕੱਦੂ ਹੋਏ ਨੇ। ਜੇ ਮੈਂ ਬਾਕੀ ਕਹਾਂ, ਮੈਂ ਸਾਰੇ ਬਾਕੀ 6 ਕਿੱਲੇ ਹੋਰ ਨੇ ਵੀ ਮੈਂ ਠੰਡੇ ਕਰਦਾ, ਛੱਡੀ ਰੱਖਾਂ, ਪਰ ਯਾਰ ਦੁਬਾਰੇ ਜਦੋਂ ਉਹ ਚ ਟਰੈਕਟਰ ਵੜੂ, ਨਾਲ ਟਰੈਕਟਰ ਜਾਮ ਹੋਊਗਾ, ਨਾਲ ਪਾਣੀ ਖਰਾਬ ਹੋਊਗਾ। ਇਸ ਕਰਕੇ ਭਰਾਵੋ ਓਏ, ਪੰਜਾਬ ਦਾ ਵਾਸਤਾ ਤੁਹਾਡੇ, ਤੁਹਾਨੂੰ ਜਵਾਕਾਂ ਦਾ ਵਾਸਤਾ ਤੁਹਾਡਿਆਂ ਦਾ ਯਾਰ। ਤੁਹਾਡੇ ਜਵਾਕਾਂ ਦੀ ਜ਼ਿੰਦਗੀ ਇਹ ਤਾਂ ਹੈ ਨਹੀਂ ਕਿ 10-15 ਸਾਲ ਦੀ ਹੈ। ਵਿਗਿਆਨੀਆਂ ਨੇ ਕਹਿਤਾ, ਖੋਜਕਾਰਾਂ ਨੇ ਕਹਿਤਾ ਕਿ ਤੁਹਾਡਾ ਜਿਹੜਾ ਪਾਣੀ ਹੈ ਆਉਣ ਵਾਲਾ 10-12 ਸਾਲਾਂ ਦਾ ਰਹਿ ਗਿਆ। ਜੇ ਉਹਨਾਂ ਦੀ ਜ਼ਿੰਦਗੀ ਸੁੱਖ ਚਾਹੁੰਦੇ ਹੋ, ਉਹਨਾਂ ਦੀ ਜ਼ਿੰਦਗੀ ਵਧੀਆ ਬਣਾਉਣਾ ਚਾਹੁੰਦੇ ਹੋ, ਤਾਂ ਬਾਈ ਅਸੂਲਾਂ ਤੇ ਚੱਲ ਪਓ, ਪਾਣੀ ਦੀ ਬਚਤ ਵੱਧ ਤੋਂ ਵੱਧ ਕਰ ਲਓ। ਮੈਂ ਘਰੇ ਭੈਣਾਂ ਨੂੰ ਵੀ ਕਹਿਣਾ ਚਾਹਣਾ, ਮਾਵਾਂ ਨੂੰ ਵੀ ਕਹਿਣਾ ਚਾਹਣਾ ਕਿ ਐਵੇਂ ਨਾ ਚੱਕ ਕੇ ਪੈਪ ਜਾਂ ਤੁਸੀਂ ਯਾਰ ਕਦੇ ਵਿਹੜਾ ਧੋ ਲਿਆ, ਕਦੇ ਗੋਹਾ, ਸਿੱਧੇ ਹੀ ਪੈਪ ਨਾਲ ਹੀ ਨਾਲੀਆਂ 'ਚ ਜਾਂਦਾ ਯਾਰ। ਬਚਾ ਲਓ। ਅੱਜ ਤਾਂ ਅੱਜ ਸੁੱਖ, ਅੱਜ 5 ਮਿੰਟਾਂ ਦਾ ਸੁੱਖ ਹੈ, ਆਉਣ ਵਾਲੇ 5 ਸਾਲ ਤੁਸੀਂ ਖਰਾਬ ਕਰ ਰਹੇ ਹੋਗੇ, 10 ਸਾਲ ਖਰਾਬ ਕਰ ਰਹੇ ਹੋਗੇ ਆਪਣੇ ਜਵਾਕਾਂ ਦੇ ਭਵਿੱਖ ਦੇ। ਜੇ 15 ਸਾਲ ਪਾਣੀ ਚੱਲੂਗਾ ਤਾਂ 7-8 ਸਾਲਾਂ 'ਚ ਮੁਕਾ ਲਓਗੇ, ਜਿਹੜੇ ਹਿਸਾਬ ਨਾਲ ਪੰਜਾਬੀ ਤੁਰੇ ਹੋਏ ਨੇ।
ਇਸ ਕਰਕੇ ਪੰਜਾਬੀਓ, ਪਾਣੀ ਦੀ ਬਚਤ ਕਿਸਾਨ ਭਰਾਵੋ ਵੱਧ ਤੋਂ ਵੱਧ ਕਰੋ, ਇਹ ਮੇਰੀ ਬੇਨਤੀ ਹੈ। ਤੇ ਆਪਾਂ ਆਪਣਾ ਫਰਜ਼ ਨਿਭਾਉਂਦੇ ਹੋਏ ਆਪਣੀ ਮੋਟਰ ਬੰਦ ਕਰਤੀ ਹੈ। ਜਦੋਂ ਦੂਜੇ ਉਹ ਲੱਗ ਗਿਆ ਕੱਦੂ, ਫੇਰ ਪਾਣੀ ਛੱਡਾਂਗੇ। ਠੰਡਾ ਠੰਡਾ ਕਰਨ ਵਾਸਤੇ ਨਹੀਂ ਛੱਡਦੇ। ਧਰਤੀ ਠੰਡੀ ਹੁੰਦੀ ਹੈ ਯਾਰ, ਤਪਦੀ ਕਦੋਂ ਇਤਨੇ ਮੀਂਹ ਪੈ ਜਾਊਗਾ, ਕਹਾਣੀ ਸੈੱਟ ਹੋ ਜਾਊਗੀ। ਜਦੋਂ ਪਾਣੀ ਛੱਡੋਗੇ ਉਦੋਂ ਠੰਡੀ ਹੋ ਜਾਊਗੀ। ਐਵੇਂ ਠੰਡੀ ਕਰਨ ਦੇ ਮਾਰੇ ਯਾਰ ਤੁਸੀਂ ਪੰਜਾਬ ਨੂੰ ਗਰਮ ਕਰੀ ਜਾਂਦੇ ਹੋ, ਪੰਜਾਬ ਨੂੰ ਮਾਰੀ ਜਾਂਦੇ ਹੋ। ਬਚਾ ਲਓ ਜੇ ਪੰਜਾਬ ਬਚਦਾ ਬਾਈ, ਇਹੀ ਬੇਨਤੀ। ਉਹ ਦੇਖ ਲਓ, ਮੋਟਰ ਖੜ ਗਈ ਆਪਣੀ, ਦਿਖਾ ਦੇ ਸਾਹਮਣੇ ਆ ਵਾਹਣ ਵੀ ਆਹ ਵਿਹਲਾ ਪਿਆ, ਜੇ ਛੱਡਣਾ ਹੁੰਦਾ ਮੈਂ ਇਹਦੇ ਵਿੱਚ ਛੱਡ ਲਾਂਦਾ ਬਾਈ। ਆਹ ਸਾਰਾ ਵਾਹਣ ਵਿਹਲਾ ਪਿਆ, ਹੋ ਵਾਹਣ ਮੇਰਾ ਭਰਿਆ ਪਿਆ, ਉਹਦਾ ਕੱਦੂ ਕਰੂੰਗਾ, ਨਹੀਂ ਛੱਡਣੀ ਹੁੰਦੀ ਇਹ ਚ ਛੱਡ ਲਾਂਦਾ। ਆਹ ਖੜੀ ਆ ਮੋਟਰ। ਇਹ ਮੈਂ ਆਪਣਾ ਫਰਜ਼ ਪਹਿਚਾਣਿਆ ਆਪਣੇ ਜਵਾਕਾਂ ਦੇ ਲਈ। ਜੇ ਅੱਜ ਮੈਂ ਮੋਟਰ ਐ ਲਾ ਲਓ ਵੀ ਇਹ 4 ਘੰਟੇ ਵੀ ਖੜ ਗਈ, ਤਾਂ ਐ ਲਾ ਲਓ ਵੀ 1 ਮਿੰਟ ਦੇ ਵਿੱਚ ਕਿੰਨੇ ਲੀਟਰ ਇਹ ਪਾਣੀ ਬਰਬਾਦ ਹੋ ਜਾਂਦਾ। ਤਾਂ 4 ਘੰਟਿਆਂ ਦੇ ਵਿੱਚ ਲੱਖਾਂ ਕਰੋੜਾਂ ਜਿਹੜਾ ਲੀਟਰ ਹੈ ਉਹ ਪਾਣੀ ਮੈਂ ਬਚਾ ਲੂੰਗਾ। ਖਬਰ ਹੈ ਉਹੀ ਪਾਣੀ ਮੇਰੇ ਜਵਾਕਾਂ ਦੇ 4-5 ਸਾਲ ਲੰਘਾ ਦੇ ਬਾਈ। ਪੀਣ ਪੀਣ ਚ ਤਾਂ 4-5 ਸਾਲ ਲੰਘਾ ਹੀ ਦੇਊਗਾ ਲਗਭਗ। ਇਹੀ ਬੇਨਤੀਆਂ ਨੇ। ਮੈਂ ਤਾਂ ਵੀਡੀਓ ਬਣਾਉਣ ਦਾ ਮੇਰਾ ਮਕਸਦ ਹੈ ਸੰਦੇਸ਼ ਦੇਣਾ। ਇਹਨੂੰ ਪਾਰਟੀ ਬਾਈ ਤੇ ਨਾ ਲੈ ਕੇ ਜਾਇਓ ਬਾਈ। ਪਾਰਟੀ ਬਾਈ ਦੀ ਚ ਕੋਈ ਗੱਲ ਹੀ ਨਹੀਂ, ਗੱਲ ਇਹ ਚ ਪਾਣੀ ਤੇ ਧਰਤੀ ਦੀ ਹੈ। ਜੇ ਪਾਣੀ ਨੂੰ ਬਚਾ ਲਾਂਗੇ ਤਾਂ ਸਾਡਾ ਜੀਵਨ ਬਚ ਰਹੂਗਾ, ਸਾਡੇ ਬੱਚਿਆਂ ਦਾ ਭਵਿੱਖ ਬਚ।